ਅਸੀਂ ਘਰ ਦੇ ਵਿੱਚ ਢਾਬਾ ਸਟਾਈਲ Matar Paneer di sabji ਬਣਾਵਾਂਗੇ, ਜਿਹੜੀ ਕਿ ਬਹੁਤ ਹੀ ਸੌਖੀ ਹੈ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ। ਇਸ ਦੇ ਲਈ ਅਸੀਂ ਕੜਾਈ ਦੇ ਵਿੱਚ ਦੋ ਤੋਂ ਤਿੰਨ ਚਮਚ ਦੇ ਕਰੀਬ ਤੇਲ ਐਡ ਕੀਤਾ ਵਾ। ਨਾਲ ਹੀ ਅਸੀਂ ਇਸ ਦੇ ਵਿੱਚ ਕੁਝ ਹੋਰ ਖੜੇ ਮਸਾਲੇ ਐਡ ਕਰਾਂਗੇ, ਜਿਸ ਦੇ ਵਿੱਚ ਇੱਕ ਟੁਕੜਾ ਦਾਲਚੀਨੀ ਦਾ, ਇੱਕ ਲੌਂਗ ਆ, ਇੱਕ ਹਰੀ ਇਲਾਇਚੀ ਆ, ਇੱਕ ਤੇਜ ਪੱਤਾ ਹੈ ਤੇ ਤਿੰਨ ਤੋਂ ਚਾਰ ਇਸ ਦੇ ਵਿੱਚ ਕਾਲੀਆਂ ਮਿਰਚਾਂ ਐਡ ਕਰਾਂਗੇ। ਇਹਦਾ ਟੇਸਟ ਬਹੁਤ ਵਧੀਆ ਹੁੰਦਾ ਕਾਲੀ ਮਿਰਚ ਦਾ। ਤੇ ਇਸ ਦੇ ਵਿੱਚ ਅਸੀਂ ਦੋ ਮੀਡੀਅਮ ਸਾਈਜ਼ ਦੇ ਮੋਟੇ-ਮੋਟੇ ਰਫਲੀ ਕੱਟ ਕੀਤੇ ਹੋਏ ਪਿਆਜ਼ ਤੇ ਥੋੜਾ ਜਿਹਾ ਲਸਣ, ਇੱਕ ਟੁਕੜਾ ਅਦਰਕ ਦਾ ਤੇ ਦੋ ਤੋਂ ਤਿੰਨ ਹਰੀਆਂ ਮਿਰਚਾਂ, ਇਹ ਵੀ ਮੋਟੀਆਂ-ਮੋਟੀਆਂ ਚੌਪ ਕਰਕੇ ਆਪਾਂ ਸਾਰੀਆਂ ਚੀਜ਼ਾਂ ਨੂੰ ਇਕੱਠੀਆਂ ਹੀ ਐਡ ਕਰ ਦਾਂਗੇ ਤੇ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਆਪਾਂ ਇਸ ਨੂੰ ਪਿਆਜ਼ ਨੂੰ ਭੁੰਨ ਲੈਣਾ। ਪਿਆਜ਼ ਨੂੰ ਹੋਰ ਜ਼ਿਆਦਾ ਨਹੀਂ ਭੁੰਨਾਂਗੇ, ਕਿਉਂਕਿ ਜੇਕਰ ਜ਼ਿਆਦਾ ਭੁੰਨਾਂਗੇ ਤਾਂ ਪਿਆਜ਼ ਦਾ ਟੇਸਟ ਮਿੱਠੇ ਦੀ ਬਜਾਏ ਕੌੜਾ ਹੋ ਜਾਏਗਾ। ਤੇ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦੇਣਾ ਮਸਾਲੇ ਨੂੰ। ਤੇਜ ਪੱਤਾ ਇਸ ਦੇ ਵਿੱਚੋਂ ਅਸੀਂ ਕੱਢ ਲਵਾਂਗੇ ਤੇ ਬਾਕੀ ਸਾਰੇ ਮਸਾਲੇ ਠੰਡੇ ਹੋਣ ਤੇ ਗ੍ਰਾਈਂਡਰ ਜਾਰ ਦੇ ਵਿੱਚ ਆਪਾਂ ਗ੍ਰਾਈਂਡ ਕਰ ਲਵਾਂਗੇ। ਇੱਧਰ ਅਸੀਂ ਉਸੇ ਕੜਾਈ ਦੇ ਵਿੱਚ ਥੋੜਾ ਜਿਹਾ ਤੇਲ ਹੋਰ ਐਡ ਕੀਤਾ, ਤੇਜ ਪੱਤਾ, ਉਹੀ ਤੇਜ ਪੱਤਾ ਅਸੀਂ ਇਸ ਦੇ ਵਿੱਚ ਫਿਰ ਤੋਂ ਐਡ ਕਰ ਦਿੱਤਾ। ਨਾਲ ਹੀ ਅਸੀਂ ਇੱਥੇ ਜੀਰਾ ਐਡ ਕੀਤਾ ਵਾ। ਇਸ ਦੇ ਬਾਅਦ ਅਸੀਂ ਤਿੰਨ ਚਾਰ ਲਸਣ ਦੀਆਂ ਕਲੀਆਂ ਨੂੰ ਬਰੀਕ ਬਰੀਕ ਕੱਟ ਕੇ ਐਡ ਕੀਤਾ ਵਾ। ਇਹਦੇ ਨਾਲ ਲਸਣ ਦਾ ਫਲੇਵਰ ਸਬਜ਼ੀ ਦੇ ਵਿੱਚ ਬਹੁਤ ਵਧੀਆ ਆਵੇਗਾ। ਤੇ ਇੱਕ ਬਿਲਕੁਲ ਛੋਟਾ ਜਿਹਾ ਪਿਆਜ਼ ਅਸੀਂ ਇਸ ਨੂੰ ਭੁੰਨ ਲੈਣਾ ਚੌਪ ਕਰਕੇ। ਵੈਸੇ ਤਾਂ ਅਸੀਂ ਪਿਆਜ਼ ਜਿਹੜਾ ਹੈ ਉਹ ਗ੍ਰਾਈਂਡ ਕਰਨ ਦੇ ਲਈ ਰੱਖਿਆ ਵਾ, ਪਰ ਇਸ ਤਰ੍ਹਾਂ ਕੀ ਹੋਏਗਾ ਕਿ ਜਿਹੜੀ ਤੁਹਾਡੀ ਗ੍ਰੇਵੀ ਬਣੇਗੀ ਉਹਦੇ 'ਚ ਇੱਕ ਕਰੰਚ ਆਏਗਾ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ ਕਿ ਤੁਸੀਂ ਇਹ ਸਬਜ਼ੀ ਨੂੰ ਕਿਸ ਸਟਾਈਲ ਦੇ ਵਿੱਚ ਬਣਾਇਆ ਵਾ। ਨਾਲ ਹੀ ਅਸੀਂ ਇੱਥੇ ਇੱਕ ਕੌਲੀ ਮਟਰਾਂ ਦੀ ਐਡ ਕਰ ਦਿੱਤੀ ਹੈ, ਕੁਝ ਮਸਾਲੇ ਜਿਸ ਦੇ ਵਿੱਚ ਲਾਲ ਮਿਰਚ ਹੈ, ਧਨੀਆ ਪਾਊਡਰ ਹੈ, ਥੋੜਾ ਜਿਹਾ ਜ਼ਿਆਦਾ ਐਡ ਕੀਤਾ ਹੈ ਤੇ ਜੀਰਾ ਪਾਊਡਰ ਐਡ ਕੀਤਾ। ਇਹਨਾਂ ਨੂੰ ਅਸੀਂ ਮਿਕਸ ਕਰ ਲਵਾਂਗੇ, ਹਿਲਾ ਲਵਾਂਗੇ ਤੇ ਇਸ ਦੇ ਨਾਲ ਹੀ ਅਸੀਂ ਇਸ ਦੇ ਵਿੱਚ ਐਡ ਕਰ ਦਿਆਂਗੇ ਹਲਦੀ ਪਾਊਡਰ। ਇਹਨੂੰ ਵੀ ਅਸੀਂ ਮਿਕਸ ਕਰ ਲਾਂਗੇ। ਜੇਕਰ ਤੁਹਾਨੂੰ ਲੱਗੇ ਕਿ ਤੁਹਾਡੇ ਮਸਾਲੇ ਥੋੜੇ ਸੜ ਰਹੇ ਆ, ਤੁਹਾਡਾ ਆਇਲ ਜਿਹੜਾ ਹੈ ਉਹ ਪ੍ਰੋਪਰ ਸੈੱਟ ਨਹੀਂ ਹੈ, ਤਾਂ ਤੁਸੀਂ ਇੱਥੇ ਥੋੜਾ ਜਿਹਾ ਪਾਣੀ ਵੀ ਐਡ ਕਰ ਸਕਦੇ ਹੋ। ਹੁਣ ਅਸੀਂ ਇਸ ਦੇ ਵਿੱਚ ਦੋ ਜਿਹੜੇ ਆ ਟਮਾਟਰ ਮੀਡੀਅਮ ਸਾਈਜ਼ ਦੇ ਸੀਗੇ, ਇਹਨਾਂ ਨੂੰ ਅਸੀਂ ਬਰੀਕ ਚੌਪ ਕਰਕੇ ਇਸ ਦੇ ਵਿੱਚ ਐਡ ਕੀਤਾ ਵਾ। ਤੇ ਜਿਵੇਂ ਹੀ ਟਮਾਟਰ ਐਡ ਕੀਤਾ, ਇਹਦੇ ਵਿੱਚ ਨਮਕ ਪਾਉਣਾ ਬਿਲਕੁਲ ਨਾ ਭੁੱਲਣਾ। ਇਸ ਦੇ ਨਾਲ ਹੀ ਟਮਾਟਰ ਜਿਹੜੇ ਗਲ ਜਾਣਗੇ ਤੇ ਇੱਥੇ ਆਪਾਂ ਇਸ ਨੂੰ ਕਵਰ ਕਰਕੇ ਪਕਾ ਲਵਾਂਗੇ। ਹੁਣ ਕੀ ਹੈ ਕਿ ਟਮਾਟਰ ਦੀ ਕੁਆਂਟੀਟੀ ਕਾਫੀ ਜ਼ਿਆਦਾ ਵਾ, ਇਸ ਕਰਕੇ ਇਹਨੇ ਆਪਣਾ ਪਾਣੀ ਰਿਲੀਜ਼ ਕਰ ਦੇਣਾ ਹੈ ਤੇ ਇਹਨੂੰ ਆਪਾਂ ਕਵਰ ਕਰਕੇ ਦੋ ਤੋਂ ਤਿੰਨ ਮਿੰਟ ਲਈ ਪਕਾ ਲੈਣਾ ਹੈ, ਜਾਂ ਕਹਿ ਲਓ ਕਿ ਜਦੋਂ ਤੱਕ ਸਾਡਾ ਇਹ ਟਮਾਟਰ ਪ੍ਰੋਪਰ ਚੰਗੀ ਤਰ੍ਹਾਂ ਇਸ ਦੇ ਵਿੱਚ ਗਲ ਨਹੀਂ ਜਾਂਦਾਗਾ। ਤੇ ਟਮਾਟਰ ਜਿਹੜਾ ਹੈ ਉਹ ਬਿਲਕੁਲ ਸੈੱਟ ਹੋ ਗਿਆ ਵਾ। ਹੁਣ ਅਸੀਂ ਇਸ ਦੇ ਵਿੱਚ ਜਿਹੜੀ ਮਿਕਸੀ ਜਾਰ ਦੇ ਵਿੱਚ ਅਸੀਂ ਗ੍ਰਾਈਂਡ ਕੀਤਾ ਸੀਗਾ ਪਿਆਜ਼ ਦਾ ਪੇਸਟ, ਉਹ ਪਾ ਦਿਆਂਗੇ।
ਤੇ ਇਹ ਵਾਲੀ ਪਿਊਰੀ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਹੁਣ ਅਸੀਂ ਇਸ ਗ੍ਰੇਵੀ ਨੂੰ ਫਿਰ ਤੋਂ ਚੰਗੀ ਤਰ੍ਹਾਂ ਪਕਾਉਣਾ ਹੈ। ਅਜੇ ਅਸੀਂ ਇਸ ਦੇ ਵਿੱਚ ਕੋਈ ਹੋਰ ਚੀਜ਼ ਬਿਲਕੁਲ ਐਡ ਨਹੀਂ ਕਰਨੀਗੀ, ਇਸੇ ਗ੍ਰੇਵੀ ਨੂੰ ਅਸੀਂ ਪਕਾ ਲੈਣਾ। ਇਸ ਗ੍ਰੇਵੀ ਦੇ ਵਿੱਚ ਜਿਹੜੀ ਦਾਲਚੀਨੀ, ਲੌਂਗ, ਇਲਾਇਚੀ ਸੀ, ਉਹ ਅਸੀਂ ਸਾਰੀਆਂ ਚੀਜ਼ਾਂ ਵਿੱਚ ਹੀ ਗ੍ਰਾਈਂਡ ਕਰ ਲਈਆਂ ਵਾ। ਤੇ ਇਸ ਨੂੰ ਪਕਾਉਣ ਲਈ ਉਦੋਂ ਤੱਕ ਅਸੀਂ ਪਕਾਉਣਾ ਜਦੋਂ ਤੱਕ ਇਸ ਦਾ ਆਇਲ ਜਿਹੜਾ ਹੈ ਉਹ ਬਿਲਕੁਲ ਸੈਪਰੇਟ ਨਹੀਂ ਹੋ ਜਾਂਦਾ। ਵਿੱਚ ਵਿੱਚ ਦੀ ਤੁਸੀਂ ਹਿਲਾਉਂਦੇ ਰਹਿਣਾ, ਇਹਨੂੰ ਚੈੱਕ ਕਰਦੇ ਰਹਿਣਾ ਵਾ। ਤੇ ਸਾਡੀ ਗ੍ਰੇਵੀ ਜਿਹੜੀ ਆ ਉਹ ਬਣ ਕੇ ਰੈਡੀ ਹੋ ਗਈ ਹੈ। ਤਕਰੀਬਨ ਇਸ ਗ੍ਰੇਵੀ ਨੂੰ ਬਣਨ ਦੇ ਲਈ ਦਸ ਮਿੰਟ ਦਾ ਟਾਈਮ ਲੱਗ ਜਾਂਦਾ ਵਾ। ਗ੍ਰੇਵੀ ਨੂੰ ਤੁਸੀਂ ਪ੍ਰੋਪਰ ਪਕਾਉਣਾ ਹੈ, ਇਹਨੂੰ ਚੰਗੀ ਤਰ੍ਹਾਂ ਸੇਕ ਲਵਾਉਣਾ ਹੈ, ਤਾਂ ਹੀ ਤੁਹਾਡੀ ਸਬਜ਼ੀ ਜਿਹੜੀ ਆ ਉਹ ਵਧੀਆ ਬਣੇਗੀ। ਹੁਣ ਅਸੀਂ ਇਸ ਦੇ ਵਿੱਚ ਐਡ ਕਰ ਦਿਆਂਗੇ ਇਹਨੂੰ ਥੋੜਾ ਜਿਹਾ ਇੱਕ ਤੋਂ ਦੋ ਮਿੰਟ ਦੇ ਲਈ ਅਸੀਂ ਇਹਨੂੰ ਓਪਨ ਵੀ ਪਕਾ ਲਿਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹਨੇ ਆਪਣਾ ਆਇਲ ਜਿਹੜਾ ਹੈ ਉਹ ਰਿਲੀਜ਼ ਕਰ ਦਿੱਤਾ ਵਾ। ਤੇ ਹੁਣ ਅਸੀਂ ਇਸ ਦੇ ਵਿੱਚ ਗਰਮ ਪਾਣੀ ਐਡ ਕਰ ਰਹੇ ਹਾਂ ਜੀ। ਮੈਂ ਇੱਥੇ ਡੇਢ ਗਲਾਸ ਦੇ ਕਰੀਬ ਗਰਮ ਪਾਣੀ ਐਡ ਕੀਤਾ ਵਾ। ਤੁਸੀਂ ਜਿੰਨੀ ਗ੍ਰੇਵੀ ਨੂੰ ਗਾੜ੍ਹੀ ਜਾਂ ਪਤਲੀ ਰੱਖਣੀ ਚਾਹੁੰਦੇ ਹੋ, ਉਸ ਹਿਸਾਬ ਨਾਲ ਪਾਣੀ ਐਡ ਕਰ ਦੇਣਾ ਵਾ। ਹੁਣ ਇਹਨੂੰ ਕਵਰ ਕਰਕੇ ਤਿੰਨ ਤੋਂ ਚਾਰ ਮਿੰਟ ਲਈ ਪਕਾਵਾਂਗੇ ਤੇ ਸਾਡੀ ਸਬਜ਼ੀ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ ਇਹਨੇ ਬਿਲਕੁਲ ਆਇਲ ਰਿਲੀਜ਼ ਹੋ ਗਿਆ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਰੈਡੀ ਹੋਈ ਆ। ਸ਼ਾਇਦ ਤੁਹਾਨੂੰ ਇਹ ਗ੍ਰੇਵੀ ਪਤਲੀ ਲੱਗ ਰਹੀ ਹੋਏਗੀ, ਪਰ ਹੁਣ ਅਸੀਂ ਇਸ ਦੇ ਵਿੱਚ ਪਨੀਰ ਵੀ ਐਡ ਕਰ ਦਿਆਂਗੇ ਤਾਂ ਪਨੀਰ ਨੇ ਵੀ ਕੁਝ ਜਿਹੜੀਆਂ ਮਸਾਲੇ ਆ ਉਹ ਸੋਖ ਲੈਣੇ ਆ, ਇਸ ਕਰਕੇ ਗ੍ਰੇਵੀ ਜਿਹੜੀ ਆ ਉਹ ਬਿਲਕੁਲ ਪ੍ਰੋਪਰ ਸੈੱਟ ਆ। ਜਿਵੇਂ ਜਿਵੇਂ ਇਹ ਸਬਜ਼ੀ ਜਿਹੜੀ ਆ ਸਾਡੀ ਠੰਡੀ ਹੁੰਦੀ ਜਾਏਗੀ, ਇਹ ਹੋਰ ਵੀ ਜ਼ਿਆਦਾ ਡਿਲੀਸ਼ੀਅਸ ਹੋ ਜਾਏਗੀ। ਲਾਸਟ ਵਿੱਚ ਅਸੀਂ ਇਸ ਦੇ ਵਿੱਚ ਹਰਾ ਧਨੀਆ ਤੇ ਗਰਮ ਮਸਾਲਾ ਐਡ ਕੀਤਾ ਵਾ। ਇਹ ਇਸ ਸਬਜ਼ੀ ਦੇ ਵਿੱਚ ਬਹੁਤ ਜ਼ਿਆਦਾ ਗਰਮ ਮਸਾਲਾ ਜਿਹੜਾ ਹੈ ਉਹ ਵਧੀਆ ਨਹੀਂ ਲੱਗਦਾ। ਵੈਸੇ ਅਸੀਂ ਖੜੇ ਮਸਾਲੇ ਇਸ ਦੇ ਵਿੱਚ ਪਾ ਦਿੱਤੇ ਆ, ਇਸ ਕਰਕੇ ਇਸ ਨੂੰ ਹੋਰ ਐਕਸਟਰਾ ਮਸਾਲਿਆਂ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਇੱਥੇ ਤੁਸੀਂ ਜਸਟ ਇਹਨੂੰ ਇੱਕ ਮਿੰਟ ਦੇ ਲਈ ਹੋਰ ਪਕਾ ਲੈਣਾ ਵਾ। ਉਸ ਦੇ ਬਾਅਦ ਜਿਵੇਂ ਜਿਵੇਂ ਇਹ ਸਬਜ਼ੀ ਜਿਹੜੀ ਹੈ ਉਹ ਠੰਡੀ ਹੁੰਦੀ ਜਾਏਗੀ ਤੇ ਇਹ ਸਾਰੇ ਮਸਾਲੇ ਇਸ ਦੇ ਵਿੱਚ ਫਲੇਵਰ ਜਿਹੜੇ ਆ ਉਹਨਾਂ ਦੇ ਆ ਜਾਣਗੇ। ਤੇ ਤਰੀ ਵੀ ਇਹਦੀ ਬਿਲਕੁਲ ਸੈੱਟ ਹੋ ਗਈ ਹੈ, ਨਾ ਬਹੁਤ ਜ਼ਿਆਦਾ ਗਾੜ੍ਹੀ ਆ, ਨਾ ਹੀ ਬਹੁਤ ਜ਼ਿਆਦਾ ਪਤਲੀ ਆ, ਕਿਉਂਕਿ ਬਹੁਤ ਜ਼ਿਆਦਾ ਗਾੜ੍ਹੀ ਗ੍ਰੇਵੀ ਵੀ ਕਈ ਵਾਰੀ ਵਧੀਆ ਨਹੀਂ ਲੱਗਦੀ ਗੀ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਾਡੀ ਸਬਜ਼ੀ ਬਹੁਤ ਹੀ ਵਧੀਆ ਮਟਰ ਪਨੀਰ ਦੀ ਬਣ ਕੇ ਰੈਡੀ ਹੋ ਗਈ ਹੈ। ਇਹ ਜਿੰਨੀ ਦੇਖਣ ਨੂੰ ਵਧੀਆ ਲੱਗਦੀ ਹੈ, ਉਨੀ ਹੀ ਟੇਸਟੀ ਹੈ। ਇਸ ਦੇ ਵਿੱਚੋਂ ਅਸੀਂ ਜਿਹੜਾ ਤੇਜ ਪੱਤਾ ਹੈ ਉਹ ਬਾਹਰ ਕੱਢ ਦਿਆਂਗੇ ਤੇ ਬਾਕੀ ਸਾਰੇ ਮਸਾਲੇ ਇਸ ਦੇ ਵਿੱਚ ਅਸੀਂ ਗ੍ਰਾਈਂਡ ਹੀ ਕਰ ਦਿੱਤੇ ਆ। ਤੇ ਇਸ ਤਰ੍ਹਾਂ ਤੁਸੀਂ ਇਸ ਸਬਜ਼ੀ ਨੂੰ ਬਹੁਤ ਹੀ ਜਲਦੀ ਬਣ ਜਾਂਦੀ ਹੈ, ਵੀਹ ਕੁ ਮਿੰਟ ਦੇ ਵਿੱਚ ਸਾਰੀ ਸਬਜ਼ੀ ਬਣ ਕੇ ਰੈਡੀ ਹੋ ਜਾਂਦੀ ਆ। ਬਣਾਉਣਾ ਵੀ ਬਹੁਤ ਆਸਾਨ ਹੈ ਤੇ ਟੇਸਟ ਇਸ ਦਾ ਲਾਜਵਾਬ ਹੈ। ਇੱਕ ਵਾਰ ਤੁਸੀਂ ਇਸ ਤਰ੍ਹਾਂ ਜ਼ਰੂਰ ਇਸ ਸਬਜ਼ੀ ਨੂੰ ਟਰਾਈ ਕਰਕੇ ਦੇਖਣਾ। ਉਮੀਦ ਕਰਦੇ ਹਾਂ ਜੀ ਵੀਡੀਓ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ।